ਅੱਜ ਆ ਗਈ ਜੀ ਕਟਰ ਦੀ ਵਾਰੀ। ਕਟਰ ਦਾ ਵੀ ਆਪਣੇ ਆ ਗਰਾਰੀ ਲੱਗਣ ਵਾਲੀ ਸੀ, ਆ ਚੈਨ ਵਾਲੀ ਗਰਾਰੀ, ਉਹ ਖਰਾਦ ਤੋਂ ਲਵਾ ਕੇ ਲਿਆਂਦੀ ਹੈ, ਪੁੱਟਣੀ ਪੈ ਜਾਂਦੀ ਹੈ। ਫਿੰਗਰਾਂ ਲਾਤੀਆਂ ਨਵੀਆਂ, ਐਮੀ ਦੀਆਂ ਫਿੰਗਰਾਂ ਲਾਤੀਆਂ ਤੇ ਚੂੜੀ ਵਾਲੇ ਚੂੜੀ ਵਾਲੀਆਂ ਲਾਈਆਂ ਐਤਕੀ ਆਪਾਂ ਨੇ। ਉੱਨੀ ਦੇ ਬੋਲਟ ਕੱਸੇ ਜਾਂਦੇ ਨੇ ਉੱਤੋਂ ਦੀ। ਇਹਦਾ ਨਜ਼ਾਰਾ ਬਹੁਤ ਹੈ, ਮਿਹਨਤ ਬੜੀ ਆਈ। ਡਰਿੱਲ ਨਾਲ ਸਾਰੇ ਸੁਰਾਖ ਖੁੱਲੇ ਕਰੇ, ਸਾਰੇ ਸੁਰਾਖ ਖੁੱਲੇ ਕਰਕੇ ਫਿੰਗਰਾਂ ਦੀ ਲਾਤੀ ਲਾਈਨ, ਹੱਥ ਨਾਲ ਪਿਆ ਬਲੇਡ ਆਪਣਾ। ਧਾਗਾ ਲਾ ਕੇ ਲਾਈਨ ਬਣਾਈ ਆ ਕੱਲੀ ਕੱਲੀ ਫਿੰਗਰ ਦੀ। ਧਾਗਾ ਬੰਨ ਕੇ ਜਿੱਥੇ ਲਿੰਬ ਆਉਣ ਵਾਲਾ ਸੀ, ਲਿੰਬ ਲੁੰਬ ਲਾ ਕੇ ਐਨ ਫਿੰਗਰਾਂ ਸੈੱਟ ਕਰਕੇ ਹੱਥ ਨਾਲ ਪਿਆ ਬਲੇਡ। ਨਾਲੇ ਨਵੀਆਂ ਫਿੰਗਰਾਂ, ਨਵਾਂ ਬਲੇਡ, ਹੱਥ ਨਾਲ ਹੀ ਪਿਆ। ਆਹ ਗਰਾਰੀ ਨਵੀਂ ਲਵਾਈ ਇਹਦੀ, ਹੈਵਲ ਦੀ। ਹੈਵਲ ਦਾ ਵੀ ਨਜ਼ਾਰਾ ਵੱਖਰਾ ਹੀ ਹੈ ਬਾਊ। ਮੋਟਰ ਮੋਟਰ ਨੂੰ ਤੇ ਪੈ ਗਏ ਨੇ ਲੋਕ। ਆ ਤੇਰਾਂ ਮਾਡਲ ਹੈ, ਅੱਜ ਤੱਕ ਇੱਕ ਵਾਰੀ ਬਸ ਇਹਨੂੰ ਖੋਲ ਕੇ ਢਿੱਲਾਂ ਢੁੱਲਾਂ ਜੀਆਂ ਕੱਢੀਆਂ ਹਨ ਇਹਦੀਆਂ। ਸੀਲ ਸੂਲ ਜੀ ਨਵੀਂ ਪਾਈ ਸੀ, ਕਦੇ ਨਹੀਂ ਨੀ ਤੇ ਖੋਲਿਆ, ਕਦੇ ਗੜਬੜ ਨਹੀਂ ਕੀਤੀ, ਬਹੁਤ ਵਧੀਆ ਚੱਲਦਾ। ਕੱਲ ਨੂੰ ਲੱਗ ਜੂਗਾ ਲੀਵਰ ਆਪਣੀ ਮਸ਼ੀਨ ਦਾ, ਕੱਲ ਨੂੰ ਰੈਡੀ ਹੋ ਜੂਗੀ। ਐਸਐਮਐਸ ਰੈਲਾ ਕਰਕੇ ਲਾ ਲੂ ਕੇ ਕੱਲ ਨੂੰ ਰੈਡੀ ਹੋ ਜੂ ਕੰਮ ਆਪਣਾ। ਹੈ ਤੇ ਲੀਵਰ ਤੇ ਹੀ ਸੀ ਅੱਜ ਵੀ। ਆਪਣਾ ਰੇਡੀਏਟਰ ਖਾ ਕੇ ਚੂਹੇ, ਨਵਾਂ ਰੇਡੀਏਟਰ ਸੀ, ਤਿੰਨ ਚਾਰ ਸੀਜ਼ਨ ਹੋਏ ਸੀ। ਐਤਕੀ ਕੱਢ ਕੇ ਅੱਗੇ ਪਿੱਛੇ ਆਪਾਂ ਕੱਢ ਗਿਆ, ਉੱਥੇ ਟੰਗ ਦਿੰਦੇ ਛੱਤ ਨਾਲ। ਐਤਕੀ ਕ੍ਰਿਸ਼ਨ ਨੇ ਟੰਗਿਆ ਨਹੀਂ, ਹਨਾ ਕ੍ਰਿਸ਼ਨ? ਚੂਹੇ ਖਾ ਕੇ ਦੇਖ ਲਾ, ਬਾਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ। ਐਤਕੀ ਆਪਾਂ ਅਲਮੋਨੀਅਮ ਦਾ ਲਾਵਾਂਗੇ ਰੇਡੀਏਟਰ ਤੇ ਕੱਲ ਨੂੰ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਵਿਖਾਉਂਦੇ ਆ ਅਲਮੋਨੀਅਮ ਦਾ ਰੇਡੀਏਟਰ। ਹੈ ਕ੍ਰਿਸ਼ਨ, ਐਤਕੀ ਕਿਉਂ ਨਹੀਂ ਤੂੰ ਕੱਢਿਆ ਰੇਡੀਏਟਰ? ਹੋ ਗਿਆ ਨਾ ਬਾਰਾਂ ਹਜ਼ਾਰ ਦਾ, ਤੇਰੇ ਕੱਟਣੇ ਆ ਮੈਂ। ਹੈਂ ਹੋ ਕੱਟ ਲਵਾਂ? ਚੱਕ ਦੇ ਪੁੱਤ ਸਮਾਨ ਆ, ਸ਼ਾਫਟ ਮਾੜੀ ਜੀ ਕਰਦੇ ਅੰਦਰ ਤੇ ਕਰੋ ਛੁੱਟੀ।
ਆ ਗਏ ਜੀ ਅੱਜ ਆਪਾਂ ਫਰੈਂਡਸ ਰੇਡੀਏਟਰ ਵਾਲਿਆਂ ਦੇ। ਆ ਜਾਓ, ਵਿਖਾਉਂਦੇ ਹਾਂ ਤੁਹਾਨੂੰ ਇੱਥੇ ਰੇਡੀਏਟਰ ਕਿਹੜੇ ਕਿਹੜੇ ਨੇ ਇਹਨਾਂ ਕੋਲ। ਆਹ ਵਾਲਾ ਆਪਣਾ ਸੀ, ਨਵਾਂ ਰੇਡੀਏਟਰ ਸੀ ਬਿਲਕੁਲ, ਚਾਰ ਸੀਜ਼ਨ ਲੱਗੇ ਸੀ ਇਹਦੇ। ਇੱਥੋਂ ਚੂਹਾ ਟੁੱਕ ਗਿਆ।
ਇਹਦਾ ਹੋ ਸਕਦਾ ਮੈਂ ਦੇਖਿਆ, ਚੈੱਕ ਕਰ ਲੈਂਦੇ, ਮੈਂ ਚੈੱਕ ਨਹੀਂ ਕੀਤਾ।
ਆਹ ਲੈ ਲਿਆ ਜੀ ਆਪਾਂ ਰੇਡੀਏਟਰ, ਇਹ ਐਲੂਮੀਨੀਅਮ ਦਾ ਰੇਡੀਏਟਰ ਹੈ।
ਸਾਢੇ ਗਿਆਰਾਂ।
ਠੀਕ ਆ ਵੀਰ।
ਨਹੀਂ ਵੀਰੇ, ਮੰਨੋ ਮੇਰੀ ਗੱਲ।
ਗਰਾਰੀ ਲਵਾ ਕੇ ਕਰ ਦਿੱਤੀ ਆਪਾਂ ਸ਼ਾਫਟ ਫਿੱਟ। ਤੇ ਆਹ ਆਪਾਂ ਜੁਗਾੜ ਐਤਕੀ ਆਹ ਕਰਿਆ, ਅੱਜ ਲਿਆ ਕੇ ਖੰਨੇ ਤੋਂ ਪੁਲੀ ਪਾਈ ਆਹ ਵਾਲੀ ਦੁੱਪੜ। ਇਹ ਨਾ ਆਪਾਂ ਇੱਥੋਂ ਚੱਕਰ ਵਧਾਏ ਘਟਾਏ ਤੇ ਕਦੇ ਹੈ ਨਹੀਂ, ਨਾ ਵਾਧੇ ਘਟਦੇ ਨੇ, ਜ਼ਿਆਦਾ ਫਰਕ ਪੈ ਜਾਂਦਾ। ਤੇ ਆਹ ਪੁਲੀ ਪੁੱਟਣੀ ਬੜੀ ਔਖੀ ਆ, ਆਹ ਸੀਟ ਤੋਂ ਉਹ ਸੀਟ ਤੋਂ ਕੱਢੋ, ਇੰਨੇ ਨੂੰ ਬੈਰਿੰਗਾਂ ਦਾ ਨਾਸ ਵੱਜ ਜਾਂਦਾ ਇੱਧਰੋਂ। ਫਿਰ ਮੈਂ ਦੁੱਪੜ ਲਿਆ ਕੇ ਪਾਤੀ, ਥੋੜ੍ਹੀ ਜਿਹੀ ਪਾਤੀ ਵੱਡੀ, ਇੱਧਰੋਂ ਵੀ ਵੱਡੀ ਪੁਲੀ 'ਤੇ ਚੜ੍ਹਾਤੀ ਬੈਲਟ, ਉੱਧਰੋਂ ਵੀ ਵੱਡੀ ਤੇ ਸੱਤ ਇੰਚੀ ਦੇ, ਸਲਿੱਪ ਨਹੀਂ ਕਰੂਗੀ ਹੁਣ। ਤੇ ਜਦੋਂ ਮਰਜ਼ੀ ਆ ਇੱਥੋਂ ਨਟ ਖੋਲ੍ਹੋ ਤੇ ਆਹ ਪੁਲੀ ਕੱਢ ਲਓ। ਉਹਦਾ ਬੜਾ ਪੰਗਾ ਸੀ। ਹੁਣ ਆਪਣੀ ਨਾਲ ਬੈਲਟ ਵੱਡੀ ਪੈ ਗਈ। ਹੁਣ ਕੱਲ੍ਹ ਨੂੰ ਹੈਵਲ ਦਾ ਆਪਾਂ ਕਰਾਂਗੇ ਜੁਗਾੜ। ਇਹਦਾ ਦੱਸਾਂਗੇ ਹੈਵਲ ਦਾ ਤੁਹਾਨੂੰ ਵੀ ਕਿਵੇਂ ਸੈਟਿੰਗ ਆਉਂਦੀ ਆ। ਚੀਜ਼ ਬਹੁਤ ਵਧੀਆ ਇਹ, ਆਪਣਾ ਤਾਂ ਹਿੱਲਿਆ ਨਹੀਂ ਕਦੇ। ਲੋਕਾਂ ਨੂੰ ਇਹ ਉਲਝਾ ਵੀ ਲੈਂਦੇ ਨੇ, ਜੇ ਉਲਝ ਜਾਵੇ ਨਾ ਕੰਮ ਫਿਰ ਉਲਝਾਉਂਦਾ ਵੀ ਬਹੁਤ ਆ ਇਹ, ਪਰ ਨਹੀਂ ਚਲੋ ਠੀਕ ਹੈ। ਸਾਰਾ ਕਰਾਮਾਤ ਹੈ ਇਹਦੀ ਕੇਮ ਦੀ, ਕੇਮ ਸਹੀ ਲੱਗੀ ਹੋਣੀ ਚਾਹੀਦੀ, ਓਰੀਜਨਲ ਹੋਵੇ ਕੇਮ। ਕੱਲ੍ਹ ਨੂੰ ਹੋ ਜੂਗਾ ਆਪਣਾ ਕੰਪਲੀਟ। ਅੱਜ ਭਾਊ ਫੇਰ ਨਹੀਂ ਆਇਆ, ਦਿਹਾੜੀ ਫੇਰ ਮਰ ਗਈ, ਕੱਲ੍ਹ ਦੀ ਵੀ ਮਰ ਗਈ। ਕੱਲ੍ਹ ਸੱਚ ਲੱਗੇ ਰਹੇ ਸੀ। ਤੇ ਕੱਲ੍ਹ ਨੂੰ ਹੁਣ ਲੀਵਰ ਲੂਵਰ ਲਾ ਦਾਂਗੇ, ਰੈਡੀ ਆ ਕੰਮ। ਕੱਲ੍ਹ ਨੂੰ ਲੀਵਰ ਲਾ ਕੇ ਤੇ ਫਿਰ ਦੋ ਚਾਰ ਦਿਨ ਦੇ ਵਿੱਚ ਵਿੱਚ ਝੋਨਾ ਵੱਢਾਂਗੇ। ਜਿਹੜੇ ਕਿਸੇ ਮੇਰੇ ਭਰਾ ਦੇ ਹੈਵਲ ਲੱਗਿਆ, ਬਲਕਿ ਤੇ ਹੈਵਲ ਬਹੁਤ ਘੱਟ ਨੇ ਹੁਣ, ਜੇ ਕਿਸੇ ਦੇ ਲੱਗਿਆ ਵੀ ਹੈਵਲ, ਆਹ ਦੇਖੋ ਆਹ ਜਿਹੜਾ ਹੈੱਡ ਹੈ ਇਹਦੇ ਨਾ ਐਵੇਂ ਮਿਣ ਨਟ ਕੱਸ ਕੇ ਜਾਂ ਨਿਸ਼ਾਨੀਆਂ ਲਾ ਕੇ ਜਿੱਥੇ ਰਿਵਟਾਂ ਆਉਣੀਆਂ ਉੱਥੇ ਮਾੜੇ ਮਾੜੇ ਸੁਰਾਖ ਮਾਰ ਲਿਆ ਕਰੋ, ਥੋੜ੍ਹੇ ਥੋੜ੍ਹੀਆਂ ਗੁਰਜੀਆਂ ਜਿਹੀਆਂ। ਉਹ ਫਿਰ ਨਾ ਜਿਹੜੀਆਂ ਰਿਵਟਾਂ ਨੇ ਇਹਨਾਂ ਦੇ ਵਿੱਚ ਬਹਿ ਜਾਂਦੀਆਂ, ਹੈੱਡ ਪੂਰਾ ਬਹਿ ਜਾਂਦਾ ਨਾਲ। ਮੈਂ ਤੁਹਾਨੂੰ ਲਾ ਕੇ ਵਿਖਾਉਂਦਾ, ਪੂਰਾ ਹੈੱਡ ਬਹਿ ਜਾਂਦਾ। ਜੇ ਰਿਵਟਾਂ ਨਾਲ ਨਾ ਪਵੇ ਹੈੱਡ ਫਿਰ ਉੱਚਾ ਰਹਿੰਦਾ, ਕਾਵਲੇ ਤੋੜੀ ਜਾਂਦਾ, ਫਿਰ ਆ ਫਿਰ ਐਵੇਂ ਬਹਿ ਜਾਂਦਾ ਪੂਰਾ ਬੈਰਿੰਗ ਪੂਰਾ ਫਿੱਟ।
ਆ ਵੇਖੋ, ਗੁਰਜੀਆਂ ਮਾਰੀਆਂ। ਕ੍ਰਿਸ਼ਨ, ਮਾੜਾ ਜਿਹਾ ਕਰੀਂ ਲੋਟ ਜਿਹਾ। ਦੇਖੀਂ ਕਿੱਥੇ ਕੁ ਆਉਂਦੇ ਆ ਸੁਰਾਖ। ਆ ਵੇਖੋ, ਲੈ, ਪੂਰਾ ਬਹਿ ਗਿਆ ਐਨ ਫਿੱਟ।